ਠੀਕ ਹੈ ਜੀ, ਕੋਈ ਨਹੀਂ।
ਜੈ ਸੰਤਾਂ, ਜੈ ਗੁਰੂ। ਹਾਂਜੀ ਮਹਾਰਾਜ, ਕਿੱਦਾਂ ਤੁਸੀਂ ਜੀ ਸਾਰੇ?
ਖੁਸ਼ਾਮਦੀਦ ਅਤੇ ਨਿੱਘਾ ਸਵਾਗਤ ਜੀ ਆਇਆਂ ਨੂੰ ਕੀਤਾ ਜਾਂਦਾ ਹੈ। ਅੱਜ ਦਾ ਜੋ ਪ੍ਰੋਗਰਾਮ ਹੈ, ਉਸ ਦੇ ਵਿੱਚ ਜੋ ਸਤਿਗੁਰੂ ਰਵਿਦਾਸ ਪਬਲਿਕ ਸਕੂਲ ਜੈਤੇਵਾਲੀ ਦੇ ਵਿਦਿਆਰਥੀ ਫਾਈਨਲ ਐਗਜ਼ਾਮ ਦੇ ਵਿੱਚ ਪੋਜੀਸ਼ਨ ਹੋਲਡਰ ਨੇ, ਉਹਨਾਂ ਨੂੰ ਅੱਜ ਪ੍ਰਾਈਜ਼ ਡਿਸਟ੍ਰੀਬਿਊਸ਼ਨ ਕੀਤਾ ਜਾਵੇਗਾ। ਸੋ ਮੈਂ ਮਹਾਰਾਜ ਜੀ ਤੋਂ ਇਜਾਜ਼ਤ ਲੈਣਾ ਚਾਹਾਂਗਾ। ਲਗਾਤਾਰ ਇਸੇ ਤਰ੍ਹਾਂ ਹੀ ਦਿਨ ਰਾਤ ਦੁੱਗਣੀ ਤੇ ਚੌਗੁਣੀ ਤਰੱਕੀ ਕਰਦਾ ਰਹੇ ਔਰ ਬੱਚਿਆਂ ਨੂੰ ਜੋ ਐਜੂਕੇਸ਼ਨ ਹੈ, ਉਹ ਪ੍ਰੋਵਾਈਡ ਹੁੰਦੀ ਰਹੇਗੀ। ਅਸੀਂ ਸਾਰਾ ਸਟਾਫ ਵੀ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਆਪਣੇ ਤਨ ਮਨ ਧਨ ਦੇ ਨਾਲ ਇਸ ਸਕੂਲ ਦੀ ਸੇਵਾ ਕਰਾਂਗੇ। ਜਿੱਥੇ ਤੱਕ ਵੀ ਹੋ ਸਕਿਆ, ਅਸੀਂ ਆਪਣਾ 100% ਇਸ ਸਕੂਲ ਨੂੰ ਦੇਣ ਦੀ ਕੋਸ਼ਿਸ਼ ਕਰਦੇ ਹਾਂ ਤੇ ਵਾਅਦਾ ਵੀ ਕਰਦੇ ਹਾਂ। ਹੁਣ ਜੋ ਪ੍ਰਾਈਜ਼ ਡਿਸਟ੍ਰੀਬਿਊਸ਼ਨ ਹੈ, ਮਹਾਰਾਜ ਜੀ ਸਟਾਰਟ ਕਰ ਦਈਏ ਜੀ। ਹਾਂਜੀ। ਸੈਕਿੰਡ ਕਲਾਸ ਦੇ ਵਿੱਚੋਂ ਜੋ ਬੱਚਾ ਫਸਟ ਆਇਆ ਹੈ, ਗੁਰਨੀਤ ਕੌਰ। ਥਰਡ ਪੋਜੀਸ਼ਨ, ਗੋਬਿੰਦ ਕੁਮਾਰ। Third position, clapping ਕਰੋ, ਕਲੈਪਿੰਗ ਬੇਟਾ। ਜ਼ੋਰ ਨਾਲ ਕਲੈਪਿੰਗ ਕਰੋ ਬੇਟਾ। Third position, Jaskaran Singh.
ਸੁਣੀਐ, ਅੰਨ ਭਉ ਭਾਉ ਨ ਦਰਸੈ। ਫੈਲੇ ਵਿਦਿਆ ਚਾਨਣ ਹੋਏ। ਵਿਦਿਆ ਮਨੁੱਖ ਦਾ ਤੀਸਰਾ ਨੇਤਰ ਹੈ। ਜੇ ਖੁੱਲ੍ਹ ਜਾਏ ਔਰ ਜੇ ਇਹਨੂੰ ਖੋਲ੍ਹ ਲਿਆ ਜਾਏ ਤਾਂ ਜਿਹੜਾ ਜੀਵਨ ਹੈ ਉਹ ਆਨੰਦਮਈ ਬਣ ਸਕਦਾ ਹੈ ਔਰ ਬਣ ਜਾਏਗਾ। ਇਸ ਮਕਾਮ ਤੇ ਪਹੁੰਚਣ ਲਈ ਹਰ ਇੱਕ ਪ੍ਰਾਣੀ ਨੂੰ ਪ੍ਰਯਾਸ, ਪ੍ਰਯਤਨ, ਮਿਹਨਤ, ਸੰਘਰਸ਼, ਜਦੋਜਹਿਦ ਔਰ ਸਟਰਗਲ ਦੀ ਲੋੜ ਹੈ। ਕਦੀ ਵੀ ਐਜੂਕੇਸ਼ਨ ਦੇ ਪੱਖ 'ਚੋਂ ਨਰਵਸ ਹੋਣ ਦੀ ਜ਼ਰੂਰਤ ਨਹੀਂ, ਕਨਫਿਊਜ਼ ਹੋਣ ਦੀ ਜ਼ਰੂਰਤ ਨਹੀਂ, ਘਬਰਾਉਣ ਦੀ ਕੋਈ ਜ਼ਰੂਰਤ ਨਹੀਂ। ਆਪ ਜੀ ਦਾ ਇਰਾਦਾ ਮਜ਼ਬੂਤ ਚਾਹੀਦਾ, ਹੌਸਲਾ ਬੁਲੰਦ ਚਾਹੀਦਾ ਹੈ ਤੇ ਖੁਸ਼ਹਾਲੀ ਵਾਲੀ ਮੰਜ਼ਿਲ ਨਜ਼ਦੀਕ ਨਜ਼ਰ ਆਏਗੀ। 12 ਫਰਵਰੀ 1809 ਨੂੰ ਇੱਕ ਮਹਾਨ ਵਿਅਕਤੀ ਨੇ ਕੁਝ ਬੋਲ ਬੋਲੇ ਨੇ ਆਊਟ ਆਫ ਕੰਟਰੀ ਤੋਂ, "हार मानो नहीं तो कोशिश बेकार नहीं होती। हार मानो नहीं तो कोशिश बेकार नहीं होती, कोशिश करने वालों की कभी हार नहीं होती।" ਦਾ ਕੋਟਨ ਕੋਟ ਧੰਨਵਾਦ ਹੈ। ਆਪ ਜੀ ਦੇ ਮਾਤਾ ਪਿਤਾ, ਪਰਿਵਾਰਕ ਮੈਂਬਰਾਂ ਦਾ ਕੋਟਨ ਕੋਟ ਧੰਨਵਾਦ ਹੈ, ਜੋ ਆਪ ਜੀ ਨੂੰ ਬੜੇ ਪਿਆਰ ਸਤਿਕਾਰ ਤੇ ਸ਼ਰਧਾ ਭਾਵਨਾ ਦੇ ਨਾਲ ਇਹ ਅੱਖਰੀ ਗਿਆਨ ਨੂੰ ਪ੍ਰਾਪਤ ਕਰਨ ਵਾਸਤੇ ਆਪ ਜੀ ਦੇ ਪਰਿਵਾਰ ਦਾ, ਮਾਤਾ ਪਿਤਾ ਦਾ ਦਿਨ ਰਾਤ ਇੱਕ ਹੋਇਆ ਹੈ। ਆਸ ਅਤੇ ਉਮੀਦ ਆਪ ਜੀ ਪਾਸੋਂ ਚਾਹੁੰਦੇ ਹੈ ਕਿ ਆਪਣੇ ਪਰਿਵਾਰ ਦੀ ਤੇ ਮਾਤਾ ਪਿਤਾ ਦੀ ਸੋਚ ਤੇ ਖਰੇ ਉਤਰਨ ਦੀ ਕੋਸ਼ਿਸ਼ ਕਰਨੀ ਹੈ।
ਅੱਜ ਦਾ ਜੋ ਸਮਾਗਮ ਸਨਮਾਨ ਸਮਾਰੋਹ, ਸਨਮਾਨ ਸਮਾਗਮ ਦਾ ਆਯੋਜਨ ਕੀਤਾ ਗਿਆ ਹੈ, ਜਿਹਦੇ ਵਿੱਚ ਦਾਸਾਂ ਨੂੰ ਆਪ ਜੀ ਦੇ ਦਰਸ਼ਨ ਦੀਦਾਰ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਹੈ। ਪ੍ਰਬੰਧਕਾਂ ਦਾ ਕੋਟਨ ਕੋਟ ਧੰਨਵਾਦ ਹੈ। ਇਲੈਕਟ੍ਰੋਨਿਕ ਮੀਡੀਆ ਉਚੇਚੇ ਤੌਰ ਤੇ ਆਇਆ ਹੋਇਆ, ਆਪਣੀਆਂ ਸੇਵਾਵਾਂ ਨਿਭਾ ਰਿਹਾ, ਉਹਨਾਂ ਦਾ ਵੀ ਉਚੇਚੇ ਤੌਰ ਤੇ ਧੰਨਵਾਦ ਹੈ ਕਿ ਇਹ ਆਪਣੀ ਕਲਮ ਦਾ ਸਦ ਉਪਯੋਗ ਕਰਕੇ ਆਪ ਜੀ ਦੇ ਵਿਚਾਰਾਂ ਨੂੰ ਜਨ ਜਨ ਤੱਕ ਪਹੁੰਚਾਉਣ ਲਈ ਇਹ ਵੀ ਆਪਣੀ ਜਿਹੜੀ ਲਗਨ ਆ, ਧਿਆਨ ਆ, ਮਿਹਨਤ ਆ ਔਰ ਕਰਦੇ ਰਹਿਣ। ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।